ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਕਿ ਭਾਖੜਾ ਦਾ ਪੁਲ ਹੈ ਜਿਹੜਾ, ਉਹਦੀ ਰੇਲਿੰਗ ਟੁੱਟੀ ਨੂੰ ਕਈ ਦਿਨ ਹੋ ਗਏ।
ਇਹ ਹਾਦਸਾ ਕਦੋਂ ਵੀ ਵਾਪਰ ਸਕਦਾ, ਇਹਦੇ ਬਹੁਤ ਵੱਡਾ ਨੁਕਸਾਨ ਹੋ ਸਕਦਾ। ਇਹਦੇ ਤੋਂ ਹੀ ਸਾਰੇ ਲੀਡਰ ਵੀ ਟੱਪਦੇ ਨੇ, ਸਾਰੇ ਡੀਸੀ ਅਫਸਰ ਜਿੰਨੇ ਵੀ ਨੇ, ਉਹ ਇੱਥੋਂ ਦੀ ਜਿੰਨਾ ਵੀ ਆਪਣਾ ਕਹਿ ਸਕਦੇ ਆ ਗਵਰਨਮੈਂਟ ਦਾਇਰਾ ਹੈਗਾ, ਉਹ ਇੱਥੋਂ ਦੀ ਲੰਘਦਾ ਹੈਗਾ।
ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਆਪਣਾ ਪ੍ਰਕਾਸ਼ ਸਿੰਘ ਜ਼ੈਲਦਾਰ। ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਸਿਰਸਾ ਮਾਨਸਾ ਸੜਕ ਤੇ ਭਾਖੜਾ ਨਹਿਰ ਦੇ ਪੁਲ ਦੇ ਬਿਲਕੁਲ ਉੱਪਰ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਵਾਹਨਾਂ ਦੀ ਸੁਰੱਖਿਆ ਦੇ ਲਈ ਇੱਕ ਰੇਲਿੰਗ ਲਾਈ ਗਈ ਹੈ। ਤੇ ਰੇਲਿੰਗ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਰੇਲਿੰਗ ਨੂੰ ਦਿਖਾਇਆ ਜਾਵੇ। ਰੇਲਿੰਗ ਪਿਛਲੇ 2-3 ਸਾਲਾਂ ਤੋਂ ਬੁਰੀ ਤਰ੍ਹਾਂ ਟੁੱਟ ਚੁੱਕੀ ਹੈ ਔਰ ਸੜਕ ਦੇ ਜਿਹੜੇ ਬਿਲਕੁਲ ਕਿਨਾਰੀ ਦੇ ਨਾਲ ਇੰਨੇ ਖਤਰਨਾਕ ਖੱਡੇ ਪੈ ਚੁੱਕੇ ਹੈ ਕਿ ਕਿਸੇ ਵੀ ਸਮੇਂ ਕੋਈ ਖਤਰਨਾਕ ਹਾਦਸਾ ਇੱਥੇ ਵਾਪਰ ਸਕਦਾ ਹੈ। ਰੇਲਿੰਗ ਤੁਸੀਂ ਬਿਲਕੁਲ ਦੇਖ ਰਹੇ ਹੋ, ਖੱਡੇ ਤੁਸੀਂ ਦੇਖ ਰਹੇ ਹੋ, ਬੁਰੀ ਤਰ੍ਹਾਂ ਟੁੱਟੀ ਹੋਈ, ਤੇ ਕਿਸੇ ਵੀ ਸਮੇਂ ਇੱਥੇ ਕੋਈ ਬਹੁਤ ਭਿਆਨਕ, ਕੋਈ ਖਤਰਨਾਕ ਹਾਦਸਾ ਵਾਪਰ ਸਕਦਾ ਹੈ, ਕਿਸੇ ਲਈ ਜਾਨਲੇਵਾ ਸਾਬਤ ਹੋ ਸਕਦੀ ਹੈ ਇਹ। ਤੇ ਦੂਸਰੀ ਗੱਲ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਉਹ ਦੇਖਣ ਵਾਲੀ ਇਹ ਹੈ ਕਿ ਰੇਲਿੰਗ ਤੋਂ ਅੱਗੇ ਕਿੱਕਰਾਂ ਦੀਆਂ ਜਿਹੜੀਆਂ ਝਾੜੀਆਂ ਨੇ, ਉਹ ਰੇਲਿੰਗ ਤੋਂ ਅੱਗੇ ਲੰਘ ਕੇ ਸੜਕ ਤੇ ਆ ਗਈਆਂ, ਜਿਨ੍ਹਾਂ ਨੇ ਸੜਕ ਦੀ ਪੱਟੀ ਨੂੰ ਬਿਲਕੁਲ ਕਵਰ ਕਰ ਲਿਆ ਹੈ। ਸੜਕ ਦੀ ਜਿਹੜੀ ਪੱਟੀ ਹੈ, ਸੜਕ ਦੀ ਪੱਟੀ ਤੋਂ 6 ਫੁੱਟ ਰੇਲਿੰਗ ਦੀ ਦੂਰੀ ਹੈ, ਪਰ ਜਿਹੜੀ ਰੇਲਿੰਗ ਤੋਂ ਅੱਗੇ ਤੁਸੀਂ ਸਾਹਮਣੇ ਨਜ਼ਰ ਆ ਰਹੀਆਂ ਨੇ ਤੁਹਾਨੂੰ ਝਾੜੀਆਂ, ਰੇਲਿੰਗ ਤੋਂ ਅੱਗੇ ਝਾੜੀਆਂ ਨੇ ਜਿਹੜੀ ਪੱਟੀ ਢੱਕ ਚੁੱਕੇ ਆ। ਝਾੜੀਆਂ ਨੇ ਜਿਹੜੀਆਂ, ਉਹਨਾਂ ਨੇ ਪੱਟੀ ਨੂੰ ਬਿਲਕੁਲ ਕਵਰ ਕੀਤਾ ਹੋਇਆ ਹੈ ਔਰ ਰੇਲਿੰਗ ਤੋਂ ਪਿੱਛੇ 7 ਫੁੱਟ ਸੜਕ ਦੀ ਬਰਮ ਹੈ। ਸੜਕ ਦੀ ਬਰਮ ਕਿਤੇ ਨਜ਼ਰ ਨਹੀਂ ਆਉਂਦੀ, ਪਰ ਖਤਾਨਾਂ ਤੋਂ ਵਾਹਨ ਡਿੱਗਣ ਵਾਸਤੇ ਜਾਂ ਉਹਦੀ ਸੁਰੱਖਿਆ ਵਾਸਤੇ ਖਤਾਨਾਂ ਦੇ ਅੱਗੇ ਜਿਹੜੀ ਰੇਲਿੰਗ ਲਾਈ ਸੀ, ਰੇਲਿੰਗ ਤੋਂ ਅੱਗੇ ਝਾੜੀਆਂ ਨੇ, ਉਹ ਰੇਲਿੰਗ ਤੇ ਪੱਟੀ ਦੇ ਵਿਚਕਾਰ ਉੱਗੀਆਂ ਹੋਈਆਂ ਨੇ। ਤਾਂ ਇੱਥੋਂ ਦੀ ਜ਼ਿਲ੍ਹਾ ਪ੍ਰਸ਼ਾਸਨ, ਸਥਾਨਕ ਪ੍ਰਸ਼ਾਸਨ, ਹਰ ਟਾਈਮ 24 ਘੰਟੇ ਪ੍ਰਸ਼ਾਸਨ ਦੇ ਲੋਕ ਇੱਥੋਂ ਦੀ ਲੰਘਦੇ ਆ, ਪਰ ਇਹ ਕੋਈ ਅੱਜ ਦੀ ਗੱਲ ਨਹੀਂ, ਪਿਛਲੇ 1.5-2 ਸਾਲ ਤੋਂ ਇਹਦੇ ਵੱਲ ਕਿਸੇ ਨੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ। ਕਦੇ ਵੀ ਕੋਈ ਹਾਦਸਾ ਵਾਪਰ ਸਕਦਾ ਹੈ, ਕਿਸੇ ਲਈ ਜਾਨਲੇਵਾ ਸਾਬਤ ਹੋ ਸਕਦਾ ਹੈ। ਸੋ ਇਲਾਕੇ ਦੇ ਲੋਕਾਂ ਦੀ, ਇੱਥੋਂ ਦੇ ਲੰਘਣ ਵਾਲੇ ਰਾਹਗੀਰ ਲੋਕਾਂ ਦੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਸ ਨੂੰ ਜਿਹੜਾ ਇਸ ਸਮੱਸਿਆ ਦਾ ਲੋਕਾਂ ਦੀ ਦਾ ਹੱਲ ਕੀਤਾ ਜਾਵੇ। ਤੁਸੀਂ ਦੇਖ ਸਕਦੇ ਹੋ, ਇਹ ਨੈਸ਼ਨਲ ਹਾਈਵੇ ਨੰਬਰ 703 ਹੈ ਤੇ 24 ਘੰਟੇ ਇੱਥੋਂ ਦੀ ਆਵਾਜਾਈ ਜਾ ਰਹੀ ਹੈ, ਪਰ ਕੋਈ ਵੀ ਇਸ ਵੱਲ ਗੌਰ ਨਹੀਂ ਕਰ ਰਿਹਾ। ਤੇ ਤੁਸੀਂ ਇੱਕ ਵਾਰ ਫੇਰ ਦੇਖ ਰਹੇ ਹੋ, ਦੇਖ ਸਕਦੇ ਹੋ ਕਿ ਰੇਲਿੰਗ ਕਿੱਡੀ ਖਤਰਨਾਕ ਤਰੀਕੇ ਨਾਲ, ਕਿੰਨੇ ਬੁਰੇ ਤਰੀਕੇ ਨਾਲ ਟੁੱਟੀ ਹੋਈ ਹੈ। ਬਹੁਤ ਨਜ਼ਦੀਕ ਤੋਂ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ ਰੇਲਿੰਗ ਟੁੱਟੀ ਹੋਈ ਦੀਆਂ। ਪਿਛਲੇ 2 ਸਾਲ ਤੋਂ ਰੇਲਿੰਗ ਦੀ ਇਹ ਪੋਜੀਸ਼ਨ ਬਣੀ ਹੋਈ ਹੈ, ਖਸਤਾ ਹਾਲਤ ਬਣੀ ਹੋਈ ਹੈ, ਪਰ ਪ੍ਰਸ਼ਾਸਨ ਵੱਲੋਂ ਇਸ ਵੱਲ ਉੱਕਾ ਹੀ ਧਿਆਨ ਨਹੀਂ ਦਿੱਤਾ ਗਿਆ। ਖੁਦਾ ਨਾ ਖਾਸਤਾ ਕਦੇ ਕੋਈ ਹਾਦਸਾ ਵਾਪਰ ਜਾਂਦਾ ਹੈ, ਤਾਂ ਉਸ ਤੋਂ ਬਾਅਦ ਇਹਦਾ ਮਸਲਾ ਹੱਲ ਕਰਨ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਇਸ ਕਰਕੇ ਸਮੂਹ ਇਲਾਕਾ ਨਿਵਾਸੀਆਂ ਦੀ, ਇੱਥੋਂ ਲੰਘਣ ਵਾਲੇ ਸਾਰੇ ਰਾਹਗੀਰ ਲੋਕਾਂ ਦੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਸ ਸਮੱਸਿਆ ਦਾ ਜਿੰਨਾ ਜਲਦੀ ਹੋ ਸਕੇ ਹੱਲ ਕੀਤਾ ਜਾਵੇ।
ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਕਿ ਭਾਖੜਾ ਦਾ ਪੁਲ ਹੈ ਜਿਹੜਾ, ਉਹਦੀ ਰੇਲਿੰਗ ਟੁੱਟੀ ਨੂੰ ਕਈ ਦਿਨ ਹੋ ਗਏ। ਕਿਸੇ ਟਰੱਕ ਵੱਜਣ ਦੇ ਕਰਕੇ ਰੇਲਿੰਗ ਜਿਹੜੀ ਹੈ ਟੁੱਟ ਗਈ ਸੀ ਤੇ ਇਹ ਜਗ੍ਹਾ ਜਿਹੜੀ ਸਥਾਨ ਹੈ ਬਹੁਤ ਖਤਰਨਾਕ ਤੇ ਹਾਦਸਿਆਂ ਦਾ ਕਾਰਨ ਬਣ ਸਕਦਾ ਹੈ। ਪਰ ਜਿਹੜਾ ਸਮੁੱਚਾ ਪ੍ਰਸ਼ਾਸਨ ਹੈ ਜ਼ਿਲ੍ਹਾ ਮਾਨਸਾ ਦਾ, ਉਹਨੇ ਅਜੇ ਤੱਕ ਇਸ ਵੱਲ ਕੋਈ ਗੌਰ ਨਹੀਂ ਕੀਤੀ। ਇਸ ਵਕਤ ਸਾਡੇ ਨਾਲ ਕੁਝ ਉੱਥੋਂ ਦੇ ਰਹਿਣ ਵਾਲੇ, ਕੁਝ ਉੱਥੋਂ ਦੇ ਵਸਨੀਕ ਸਾਡੇ ਨਾਲ ਮੌਜੂਦ ਨੇ। ਮੇਰੇ ਨਾਲ ਗੱਲਬਾਤ ਕਰਨ ਲਈ ਗੁਰਦੀਪ ਸਿੰਘ ਜੀ ਝਨੀਰ, ਉਹਨਾਂ ਨਾਲ ਗੱਲਬਾਤ ਕਰਾਂਗੇ ਇਸ ਮਸਲੇ ਤੇ। ਉਹ ਵੀ ਕਾਫੀ ਦਿਨਾਂ ਤੋਂ ਇਸ ਮਸਲੇ ਨੂੰ ਦੇਖ ਰਹੇ ਆ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਤੁਹਾਡਾ ਜੀ ਬਾਈ ਜੀ ਤਹਿ ਦਿਲ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ, ਕਿਉਂਕਿ ਇਹ 10-15 ਦਿਨਾਂ ਦੀ ਗੱਲ ਆ, ਉਹਦੇ ਅਸੀਂ ਇਸ ਸਾਈਡ ਹੀ ਸੀਗੇ ਜਦੋਂ ਇਹ ਟਰੱਕ ਇੱਥੇ ਆ ਕੇ ਵੱਜਿਆ। ਮਤਲਬ ਚਲੋ ਟਰੱਕ ਵੱਜ ਗਿਆ, ਉਹਨਾਂ ਦਾ ਨੁਕਸਾਨ ਵੀ ਬਚ ਗਿਆ, ਜੇ ਗੱਡੀ ਵਿੱਚ ਡਿੱਗ ਜਾਂਦੀ 60-70 ਲੱਖ ਦਾ ਨੁਕਸਾਨ ਸੀ। ਉਸ ਤੋਂ ਬਾਅਦ ਜਿਹੜਾ ਵੱਡਾ ਨੁਕਸਾਨ ਹੈ, ਹਾਈਵੇ ਆ ਸਿਰਸਾ ਚੰਡੀਗੜ੍ਹ ਆਪਣਾ, ਬਹੁਤ ਦਿਨ ਰਾਤ ਗੱਡੀਆਂ, ਤੁਸੀਂ 2 ਮਿੰਟ ਦੇਖੋ ਇੱਥੇ ਹਜ਼ਾਰਾਂ ਵੱਡੀ ਹੈਵੀ ਵਹੀਕਲ, ਜਿਵੇਂ ਆਪਣੀਆਂ ਬੱਸਾਂ ਹੋ ਗਈਆਂ, ਵੱਡੇ ਟਰੱਕ ਹੋ ਗਏ, ਸਾਰੇ ਇੱਥੋਂ ਲੰਘਦੇ ਆ। ਤੇ ਰਾਤ ਵੀ ਮੈਂ 11 ਵਜੇ ਲੰਘਿਆ ਇੱਥੋਂ ਦੀ, ਮਤਲਬ ਉਦੋਂ ਜਦੋਂ ਟਰੱਕ ਨੇ ਓਵਰਟੇਕ ਕੀਤਾ, ਮੈਂ ਗੱਡੀ ਇੱਥੇ ਜਮਾ ਇੱਥੇ, ਕਿਉਂਕਿ ਮੈਨੂੰ ਤਾਂ ਪਤਾ ਸੀ ਮਤਲਬ ਇਹ ਹਾਦਸਾ ਕਦੋਂ ਵੀ ਵਾਪਰ ਸਕਦਾ, ਇਹਦੇ ਬਹੁਤ ਵੱਡਾ ਨੁਕਸਾਨ ਹੋ ਸਕਦਾ। ਇਹਦੇ ਤੋਂ ਸਾਰੇ ਲੀਡਰ ਵੀ ਟੱਪਦੇ ਨੇ, ਸਾਰੇ ਡੀਸੀ ਅਫਸਰ ਜਿੰਨੇ ਵੀ ਨੇ ਉਹ ਇੱਥੋਂ ਦੀ, ਜਿੰਨਾ ਵੀ ਆਪਣਾ ਕਹਿ ਸਕਦੇ ਆ ਗਵਰਨਮੈਂਟ ਦਾਇਰਾ ਹੈਗਾ, ਉਹ ਇੱਥੋਂ ਦੀ ਲੰਘਦਾ ਹੈਗਾ। ਪਰ ਤੁਸੀਂ ਤੁਹਾਡੇ ਸਾਹਮਣੇ ਆ, ਤੁਸੀਂ ਦਿਖਾ ਸਕਦੇ ਹੋ ਕਿੰਨਾ ਖਤਰਨਾਕ ਆ ਇਹ। ਬਾਕੀ ਗੱਲ ਰਹੀ ਆ ਪੱਤੀ ਅੱਜ ਤਾਂ ਪਈ ਆ ਬਾਈ, ਇਹ ਨਸ਼ੇੜੀਆਂ ਦੇ ਹੱਥ ਲੱਗ ਗਈ, ਕਿਸੇ ਨੇ ਨਹੀਂ ਛੱਡਣੀ। ਐਡੀ ਵੱਡੀ ਰੈਲਿੰਗ ਆ ਜਿਹੜੀ, ਇਹ ਵੀ ਕਿਸੇ ਨੇ ਚੱਕ ਕੇ ਲੈ ਜਾਣੀ ਆ। ਚਲੋ ਦਿਨੇ ਤਾਂ ਇੱਥੇ ਹੁੰਦੇ ਆ ਵੀਰੇ ਵਰਗੇ ਜਿਹੜੇ ਮੁੰਡਾ ਚਾਹ ਬਣਾਉਂਦਾ, ਤਾਂ ਕਰਕੇ ਕੋਈ ਇਹਨੂੰ ਹੱਥ ਨਹੀਂ ਪਾਉਂਦਾ। ਇਹ ਬਹੁਤ ਵੱਡੇ ਹਾਦਸੇ ਨੂੰ ਬਾਅਦ ਚ ਆਪਾਂ ਕਹਿੰਦੇ ਭਾਣਾ ਵਾਪਰ ਗਿਆ, ਇਹ ਹੋ ਗਿਆ। ਇਹਦੇ ਤੇ ਹੁਣੀ ਇਹਦੀ ਫੌਰੀ ਇਹਦਾ ਜਿਵੇਂ ਵੀ ਹੋਵੇ ਇਹਦਾ ਹੱਲ ਹੋਣਾ ਚਾਹੀਦਾ, ਬੁਰਜੀਆਂ ਕੱਢਣੀਆਂ ਚਾਹੀਦੀਆਂ ਪੱਕੇ ਤੌਰ ਤੇ, ਜਿਸ ਤਰ੍ਹਾਂ ਇਹ ਪਹਿਲਾਂ ਰੇਲਿੰਗ ਲੱਗੀ ਸੀ। ਨਹੀਂ ਇਹ ਵੱਡੇ ਤੋਂ ਵੱਡੇ ਹਾਦਸੇ ਦਾ ਜਿਹੜਾ ਇਹ ਕਾਰਨ ਬਣੂਗੀ।